ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਸਊਦੀ ਅਰਬ ਤੇ ਪਾਕਿਸਤਾਨ ਰੱਖਿਆ ਸਮਝੌਤੇ ਬਾਰੇ। ਇਹ ਸਮਝੌਤਾ ਕਹਿੰਦਾ ਹੈ ਕਿ ਜੇ ਕਿਸੇ ਇੱਕ ਦੇਸ਼ ਤੇ ਹਮਲਾ ਹੁੰਦਾ ਹੈ ਤਾਂ ਉਸ ਨੂੰ ਦੋਵਾਂ ਦੇਸ਼ਾਂ ਤੇ ਹਮਲਾ ਮੰਨਿਆ ਜਾਵੇਗਾ। ਆਓ ਸਮਝੀਏ ਕਿ ਇਹ ਸਮਝੌਤਾ ਕਿਉਂ ਕੀਤਾ ਗਿਆ, ਇਸ ਦੀ ਲੋੜ ਕਿਉਂ ਪਈ ਅਤੇ ਇਸ ਦਾ ਅੰਤਰਰਾਸ਼ਟਰੀ ਪੱਧਰ ਤੇ ਕੀ ਅਸਰ ਹੋਵੇਗਾ। ਸਊਦੀ ਅਰਬ ਤੇ ਪਾਕਿਸਤਾਨ ਦੇ ਰਿਸ਼ਤੇ ਹਮੇਸ਼ਾ ਕਰੀਬ ਰਹੇ ਹਨ। ਸਊਦੀ ਅਰਬ ਪਾਕਿਸਤਾਨ ਨੂੰ ਤੇਲ ਅਤੇ ਆਰਥਿਕ ਸਹਾਇਤਾ ਦਿੰਦਾ ਰਿਹਾ ਹੈ। ਪਾਕਿਸਤਾਨ ਨੇ ਸਊਦੀ ਅਰਬ ਨੂੰ ਫੌਜੀ ਸਲਾਹਕਾਰ, ਟ੍ਰੇਨਿੰਗ ਅਤੇ ਸੁਰੱਖਿਆ ਬਲ ਮੁਹੱਈਆ ਕਰਵਾਏ ਹਨ। ਮੱਧ ਪੂਰਬ ਵਿੱਚ ਈਰਾਨ, ਯਮਨ ਅਤੇ ਹੋਰ ਟਕਰਾਅ ਕਾਰਨ ਸਊਦੀ ਅਰਬ ਨੂੰ ਮਜ਼ਬੂਤ ਗੱਠਜੋੜ ਦੀ ਲੋੜ ਸੀ। ਨਵਾਂ ਸਮਝੌਤਾ ਦੋਨੇ ਦੇਸ਼ਾਂ ਵਿੱਚ ਪਰਸਪਰ ਸੁਰੱਖਿਆ ਤੇ ਆਧਾਰਿਤ ਹੈ। ਸਿਧਾਂਤ ਇਹ ਹੈ, ਜੇ ਸਊਦੀ ਅਰਬ ਤੇ ਹਮਲਾ ਹੁੰਦਾ ਹੈ ਤਾਂ ਪਾਕਿਸਤਾਨ ਉਸ ਨੂੰ ਆਪਣੇ ਉੱਤੇ ਹਮਲਾ ਮੰਨੇਗਾ ਤੇ ਜੇ ਪਾਕਿਸਤਾਨ ਤੇ ਹਮਲਾ ਹੁੰਦਾ ਹੈ ਤਾਂ ਸਊਦੀ ਅਰਬ ਉਸ ਨੂੰ ਆਪਣੇ ਉੱਪਰ ਹਮਲਾ ਮੰਨੇਗਾ ਅਤੇ ਰੱਖਿਆ ਲਈ ਨਾਲ ਖੜ੍ਹੇ ਰਹੇਗਾ। ਤਾਂ ਸਊਦੀ ਅਰਬ ਵੀ ਉਸੇ ਤਰ੍ਹਾਂ ਰੱਖਿਆ ਲਈ ਖੜ੍ਹਾ ਹੋਵੇਗਾ। ਇਹ ਨਾਟੋ ਨਿਯਮ ਦੇ ਆਰਟੀਕਲ ਪੰਜ ਵਰਗਾ ਹੈ, ਜਿਸ ਵਿੱਚ ਇੱਕ ਮੈਂਬਰ ਤੇ ਹਮਲਾ ਸਭ ਤੇ ਹਮਲਾ ਮੰਨਿਆ ਜਾਂਦਾ ਹੈ। ਇਹ ਸਮਝੌਤੇ ਦੇ ਰਾਜਨੀਤਿਕ ਕਾਰਨ ਕਿਹੜੇ-ਕਿਹੜੇ ਹਨ? ਈਰਾਨ ਸਾਊਦੀ ਤਣਾਅ, ਭਾਰਤ ਪਾਕਿਸਤਾਨ ਸਬੰਧਾਂ ਦੀ ਤੀਖਣਤਾ। ਆਰਥਿਕ ਕਾਰਨ: ਸਊਦੀ ਅਰਬ ਪਾਕਿਸਤਾਨ ਨੂੰ ਵੱਡਾ ਆਰਥਿਕ ਸਹਿਯੋਗ ਦਿੰਦਾ ਹੈ। ਪਾਕਿਸਤਾਨੀ ਮਜ਼ਦੂਰਾਂ ਦੀ ਵੱਡੀ ਗਿਣਤੀ ਸਊਦੀ ਅਰਬ ਵਿੱਚ ਕੰਮ ਕਰਦੀ ਹੈ। ਫੌਜੀ ਕਾਰਨ: ਕਿਹੜੇ-ਕਿਹੜੇ ਮਿਲਟਰੀ ਕਾਰਨ ਹੋ ਸਕਦੇ ਹਨ ਇਹ ਇਸ ਸਮਝੌਤੇ ਦੇ? ਪਾਕਿਸਤਾਨ ਦੁਨੀਆ ਦੀ ਛੇਵੀਂ ਸਭ ਤੋਂ ਵੱਡੀ ਫੌਜ ਵੱਡੀ ਫੌਜ ਰੱਖਦਾ ਹੈ। ਉਹ ਇੱਕੋ ਇੱਕ ਇਸਲਾਮਿਕ ਦੇਸ਼ ਹੈ ਜਿਸ ਕੋਲ ਪਰਮਾਣੂ ਹਥਿਆਰ ਹਨ। ਸਊਦੀ ਅਰਬ ਲਈ ਇਹ ਇੱਕ ਨਿਊਕਲੀਅਰ ਛਤਰ ਵਰਗਾ ਹੈ। ਇਸ ਨਾਲ ਕੀ ਕੀ ਅਸਰ ਹੋ ਸਕਦੇ ਹਨ? ਮੱਧ ਪੂਰਬ ਵਿੱਚ ਤਾਕਤ ਦਾ ਸੰਤੁਲਨ ਬਦਲ ਸਕਦਾ ਹੈ। ਈਰਾਨ ਇਸ ਨੂੰ ਆਪਣੇ ਖਿਲਾਫ ਗੱਠਜੋੜ ਵਜੋਂ ਦੇਖੇਗਾ। ਭਾਰਤ ਪਾਕਿਸਤਾਨ ਸਬੰਧਾਂ ਵਿੱਚ ਵੀ ਇਸ ਦਾ ਪ੍ਰਭਾਵ ਪੈ ਸਕਦਾ ਹੈ, ਕਿਉਂਕਿ ਸਊਦੀ ਅਰਬ ਭਾਰਤ ਨਾਲ ਵੀ ਨਜ਼ਦੀਕੀਆਂ ਰੱਖਦਾ ਹੈ। ਅਮਰੀਕਾ ਤੇ ਚੀਨ ਵੀ ਇਸ ਇਸ ਗੱਠਜੋੜ ਨੂੰ ਧਿਆਨ ਨਾਲ ਦੇਖ ਰਹੇ ਹਨ, ਕਿਉਂਕਿ ਦੋਵਾਂ ਦੇ ਆਪਣੇ ਆਪਣੇ ਹਿੱਤ ਹਨ। ਕੀ ਕੀ ਚੁਣੌਤੀਆਂ ਹੋ ਸਕਦੀਆਂ ਹਨ? ਜੇ ਵਾਕਈ ਕਿਸੇ ਦੇਸ਼ ਤੇ ਹਮਲਾ ਹੋਇਆ ਤਾਂ ਕੀ ਦੂਜਾ ਦੇਸ਼ ਪੂਰੀ ਫੌਜ ਕਾਰਵਾਈ ਕਰੇਗਾ ਜਾਂ ਸਿਰਫ ਬਿਆਨਬਾਜ਼ੀ ਤੱਕ ਹੀ ਸੀਮਤ ਰਹੇਗਾ? ਆਓ ਜਾਣੀਏ। ਪਾਕਿਸਤਾਨ ਦੀ ਆਪਣੀ ਆਰਥਿਕ ਰਾਜਨੀਤਿਕ ਅਸਥਿਰਤਾ ਇੱਕ ਵੱਡਾ ਸਵਾਲ ਹੈ। ਸਊਦੀ ਅਰਬ ਦੀ ਆਪਣੀ ਆਧੁਨਿਕੀਕਰਨ ਦੀ ਨੀਤੀ ਅਤੇ ਈਰਾਨ ਨਾਲ ਸੰਬੰਧ ਵੀ ਇਸ ਤੇ ਅਸਰ ਪਾ ਸਕਦੇ ਹਨ। ਸਊਦੀ ਪਾਕਿਸਤਾਨ ਰੱਖਿਆ ਸਮਝੌਤਾ ਦੁਨੀਆ ਦੇ ਰਾਜਨੀਤਿਕ ਨਕਸ਼ੇ ਵਿੱਚ ਵੱਡੀ ਘਟਨਾ ਹੈ। ਇਹ ਦੋਵੇਂ ਦੇਸ਼ਾਂ ਦੇ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕਰਦਾ ਹੈ, ਪਰ ਇਸ ਨਾਲ ਖੇਤਰ ਵਿੱਚ ਨਵੇਂ ਟਕਰਾਅ ਦੇ ਸੰਭਾਵ ਵੀ ਵੱਧ ਜਾਂਦੇ ਹਨ। ਸਵਾਲ ਇਹ ਹੈ ਕਿ ਜੇ ਜੇ ਕੱਲ੍ਹ ਨੂੰ ਹਕੀਕਤ ਵਿੱਚ ਜੰਗ ਹੋਈ ਤਾਂ ਕੀ ਦੋਵੇਂ ਦੇਸ਼ ਸੱਚਮੁੱਚ ਇੱਕ ਦੂਜੇ ਦੇ ਲਈ ਲੜਨਗੇ? ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।